ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀਪਾਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਕੱਲ ਤੋਂ fatehgarh sahib ਦੇ ਵਿੱਚ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੈ। ਸ਼ਹਾਦਤ ਨੂੰ ਸਿਜਦਾ ਕਰ ਰਹੀ ਸੰਗਤ ਜੋੜ ਮੇਲ ਦੇ ਲਈ ਸੁਰੱਖਿਆ ਦੇ ਪੁਖਤੇ ਪ੍ਰਬੰਧ ਉਹਨਾਂ ਦੇ ਲਈ ਕੀਤੇ ਗਏ ਨੇ। ਤਾਂ ਕੱਲ ਤੋਂ fatehgarh sahib ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ ਸ਼ਹੀਦੀ ਜੋੜ ਮੇਲ, ਤਾਂ ਉਹਨਾਂ ਨੂੰ ਲੈ ਕੇ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਚੌਂਤੀ ਸੌ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਨੇ। ਸੰਗਤ ਦੇ ਲਈ ਬਾਈ ਪਾਰਕਿੰਗ ਸਥਾਨਾਂ ਤੇ ਵੀ ਸ਼ਟਲ ਬੱਸਾਂ ਦੀ ਵੀ ਸਹੂਲਤ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨੀ ਅਰਪਿਤ ਸ਼ੁਕਲਾ ਜੋ ਕਿ ਏਡੀਜੀਪੀ ਨੇ, ਉਹ ਵੀ ਉੱਥੇ ਪਹੁੰਚੇ ਸੀ। ਉਹਨਾਂ ਦੇ ਵੱਲੋਂ ਵੀ ਇੱਥੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਸੀ। ਉਹਨਾਂ ਦੇ ਵੱਲੋਂ ਇਹ ਵੀ ਭਰੋਸਾ ਦਿੱਤਾ ਗਿਆ ਸੀ ਕਿ ਜੋ ਸੰਗਤ ਇੱਥੇ ਪਹੁੰਚੇਗੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਪਰੇਸ਼ਾਨੀ ਹੈ, ਦਿੱਕਤ ਹੈ, ਉਸ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤਾਂ ਦੱਸ ਦਈਏ ਕਿ fatehgarh sahib ਦੇ ਵਿੱਚ ਕੱਲ ਤੋਂ ਜੋ ਜੋੜ ਮੇਲ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ fatehgarh sahib ਤੋਂ ਲਾਈਵ ਨੇ ਗੁਰਦੀਪ। ਗੁਰਦੀਪ, ਕੀ ਕੁਝ ਜਾਣਕਾਰੀ ਹੈ, ਉੱਥੇ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਜੀ ਬਿਲਕੁਲ, ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼੍ਰੀ fatehgarh sahib ਦੇ ਵਿੱਚ, ਜਿੱਥੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਜੋੜ ਮੇਲ ਸ਼ੁਰੂ ਹੋਣ ਜਾ ਰਿਹਾ ਹੈ। ਬੇਸ਼ੱਕ ਦੀ ਇਹ ਜੋੜ ਮੇਲ ਪੱਚੀ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਜਿਹੜਾ ਸੰਗਤਾਂ ਦਾ ਇਕੱਠ ਹੈ ਉਹ ਇੱਥੇ ਇਹਨਾਂ ਸ਼ਹੀਦਾਂ ਨੂੰ, ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਪਹੁੰਚ ਰਿਹਾ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਗੁਰਦੁਆਰਾ ਸ਼੍ਰੀ fatehgarh sahib ਦੇ ਵਿੱਚ ਲਗਾਤਾਰ ਜਿਹੜੀ ਭੀੜ ਹੈ ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਇਹਨਾਂ ਤਿੰਨ ਦਿਨਾਂ ਦੇ ਵਿੱਚ ਤਾਂ ਭੀੜ ਹੁੰਦੀ ਹੈ, ਪਰ ਇਸ ਤੋਂ ਪਹਿਲਾਂ ਹੀ ਜਿਹੜੀ ਭੀੜ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਇਹ ਲਾਸਾਨੀ ਸ਼ਹਾਦਤ ਨੂੰ ਜਿੱਥੇ ਪੰਜਾਬ ਦੇ ਵਿੱਚ ਨਮਨ ਕੀਤਾ ਜਾਂਦਾ, fatehgarh sahib 'ਚ ਨਮਨ ਕੀਤਾ ਜਾਂਦਾ, ਉੱਥੇ ਪੂਰੀ ਦੁਨੀਆ ਦੇ ਵਿੱਚ ਇਸ ਦੀ ਮਿਸਾਲ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਇਹ ਐਡੀ ਵੱਡੀ ਕੁਰਬਾਨੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਦੇ ਵਿੱਚ ਚੁਣਾਇਆ ਗਿਆ ਤਾਂ ਹਰ ਕੋਈ ਜਿਹੜਾ ਬੰਦਾ ਸੀ ਉਹਦਾ ਦਿਲ ਰੋਂਦਾ ਸੀ। ਮਾਤਾ ਗੁਜਰੀ ਦੀ ਜਿਹੜੀ ਸ਼ਹਾਦਤ ਸੀ, ਦਾਦੀ ਦੀ ਜਿਹੜੀ ਸ਼ਹਾਦਤ ਸੀ, ਉਹ ਵੀ ਇੱਕ ਮਿਸਾਲ ਸੀਗੀ ਇਸ ਧਰਤੀ ਤੇ। ਤੇ ਤੁਸੀਂ ਖੁਦ ਦੇਖ ਸਕਦੇ ਹੋ ਇਹ ਜਿਹੜੀ ਲਾਸਾਨੀ ਸ਼ਹਾਦਤ ਹੈ ਉਸ ਨੂੰ ਸਮਰਪਿਤ ਜਿਹੜਾ ਇਹ ਤਿੰਨ ਰੋਜ਼ਾ ਸ਼ਹੀਦ ਜੋੜ ਮੇਲ ਜਿਹੜਾ ਲਗਾਇਆ ਜਾਂਦਾ ਹੈ। ਇਹ ਤਿੰਨ ਦਿਨਾਂ ਦੇ ਵਿੱਚ ਹੀ ਸੰਗਤ ਇੱਥੇ ਨਹੀਂ ਪਹੁੰਚਦੀ, ਇੱਕ ਮਹੀਨਾ ਪਹਿਲਾਂ ਤੋਂ ਸੰਗਤ ਉਰੇ ਆਣੀ, ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਉਸ ਵਕਤ ਤੋਂ ਹੀ ਸੰਗਤ ਉਰੇ ਆਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹ ਸ਼ਹਾਦਤ ਹੋਈ ਸੀ ਉਸ ਵਕਤ ਕਿੰਨੇ ਸੰਸਾਧਨਾਂ ਦੀ ਕਮੀ ਹੁੰਦੀ ਸੀ, ਪਰ ਉਹ ਠੰਡ ਦੀਆਂ ਰਾਤਾਂ ਜਿਹੜੀਆਂ ਸੀ, ਠੰਡ ਜਿਹੜੀ ਕਹਿਰ ਦੀ ਠੰਡ ਹੁੰਦੀ ਸੀ, ਪਰ ਅੱਜ ਆਪਣੇ ਕੋਲ ਬਹੁਤ ਸੰਸਾਧਨ ਨੇ, ਪਰ ਫਿਰ ਉਸ ਦੇ ਬਾਵਜੂਦ ਜਿਹੜੀ ਹੈ ਲੋਕ ਇੱਥੇ ਪਹੁੰਚਦੇ ਨੇ। ਕੋਈ ਪੈਦਲ ਚੱਲ ਕੇ ਪਹੁੰਚਦਾ, ਕੋਈ ਕਿਸੇ ਵਹੀਕਲ ਰਾਹੀਂ ਪਹੁੰਚਦਾ, ਪਰ ਲੋਕ ਇੱਥੇ ਸਜਦਾ ਕਰਨ ਪਹੁੰਚਦੇ ਨੇ। ਇਹਨਾਂ ਤਿੰਨ ਦਿਨਾਂ ਦੇ ਵਿੱਚ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ, ਪਰ ਅੱਜ ਕੱਲ੍ਹ ਜਿਹੜਾ ਹੈ ਉਸ ਤੋਂ ਪਹਿਲਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸ਼ਹਾਦਤ ਵਾਲੀ ਥਾਂ ਤੇ ਲੋਕ ਪਹੁੰਚਦੇ ਨੇ ਔਰ ਜਿਹੜੇ ਮਹਾਨ ਸ਼ਹੀਦ ਹੈ ਕੌਮ ਦੇ ਉਹਨਾਂ ਨੂੰ ਨਤਮਸਤਕ ਹੁੰਦੇ ਨੇ, ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਦੇ ਨੇ। ਔਰ ਵੀਆਈਪੀ ਲੋਕ ਵੀ ਇੱਥੇ ਆਉਂਦੇ ਨੇ ਔਰ ਸੰਗਤ ਦੇ ਲਈ ਜਿਹੜਾ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਵੀ ਕੀਤੇ ਗਏ ਨੇ। ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਸੁਰੱਖਿਆ ਦੇ ਔਰ ਇਸ ਤੋਂ ਇਲਾਵਾ ਸਿਵਲ ਪ੍ਰਸ਼ਾਸਨ ਵੱਲੋਂ ਪਾਰਕਿੰਗ ਦਾ, ਸ਼ਟਲ ਬੱਸਾਂ ਦਾ ਉਹ ਵੀ ਪ੍ਰਬੰਧ ਕੀਤਾ ਹੈ। ਬਾਕੀ SGPC ਵੱਲੋਂ ਆਪਣੇ ਤੌਰ ਤੇ ਵੱਖਰੇ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਜਿਹੜੀ ਸੰਗਤ ਉਰੇ ਨਤਮਸਤਕ ਹੋਣ ਪਹੁੰਚਦੀ ਹੈ, ਸ਼ਰਧਾ ਸੁਮਨ ਭੇਂਟ ਕਰਨ ਪਹੁੰਚਦੀ ਹੈ, ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਵੇ। ਔਰ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਠਾਠਾ ਮਾਰਦਾ ਇਕੱਠ ਹੈ ਜਿਹੜੇ ਕਿ ਇਸ ਕੁਰਬਾਨੀ ਨੂੰ ਨਮਨ ਕਰਨ ਪਹੁੰਚ ਰਿਹਾ ਹੈ। ਔਰ ਲਗਾਤਾਰ ਐਸੇ ਤਰੀਕੇ ਨਾਲ ਜਿੱਦਾਂ ਜਿੱਦਾਂ ਦਿਨ ਵੱਧਦੇ ਜਾਣੇ ਤੇ ਸੰਗਤ ਦਾ ਇਕੱਠ ਵੱਧਦਾ ਜਾਣਾ ਹੈ। ਔਰ ਤੁਹਾਨੂੰ ਇਹ ਦੱਸ ਦਈਏ ਵੀ ਜਿਹੜੀ ਇਹ ਕੱਲ੍ਹ ਤੋਂ ਸ਼ੁਰੂਆਤ ਹੋਣੀ ਹੈ, ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਨਾਲ ਇੱਥੋਂ ਸ਼ੁਰੂਆਤ ਕੀਤੀ ਜਾਏਗੀ। ਉਸ ਤੋਂ ਬਾਅਦ ਦੂਸਰੇ ਦਿਨ ਦੀਵਾਨ ਸਜਾਏ ਜਾਣਗੇ ਔਰ ਤੀਸਰੇ ਦਿਨ ਇੱਕ ਵਿਰਾਗਮਈ ਨਗਰ, ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸ਼੍ਰੀ fatehgarh sahib ਤੋਂ ਸਜਾਇਆ ਜਾਏਗਾ, ਜੋ ਕਿ ਪੜਾਅ ਦਰ ਪੜਾਅ ਅੱਗੇ ਵਧਦਾ ਹੋਇਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਸੰਪੰਨ ਹੋਏਗਾ। ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਿਹੜੀ ਜਿਵੇਂ ਕਿ ਰਿਵਾਇਤ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਮ ਦੇ ਨਾਮ ਸੰਦੇਸ਼ ਦਿੰਦੇ ਆ, ਫਿਰ ਇਸ ਜੋੜ ਮੇਲ ਦਾ ਸੰਪੰਨਤਾ ਹੋਏਗੀ। ਤੇ ਤੁਸੀਂ ਇਕੱਠ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਤਰੀਕੇ ਨਾਲ ਲਗਾਤਾਰ ਜਿਹੜਾ ਇਕੱਠ ਵਧਦਾ ਜਾ ਰਿਹਾ ਹੈ ਔਰ ਇਸ ਕੁਰਬਾਨੀ ਨੂੰ ਨਤਮਸਤਕ ਹੁੰਦਾ। ਇਹੀ ਗੁਰਦੁਆਰਾ ਸਾਹਿਬ ਹੈ ਜਿਸ ਦੇ ਥੱਲੇ ਭੋਰਾ ਸਾਹਿਬ ਦੇ ਅੰਦਰ ਉਹ ਦੀਵਾਰ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲ ਹਕੂਮਤ ਨੇ ਚਿਣਵਾਇਆ ਸੀ। ਉਸ ਕੁਰਬਾਨੀ ਨੂੰ ਲੋਕ ਯਾਦ ਕਰਦੇ ਨੇ। ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹਨਾਂ ਤੋਂ ਧਰਮ ਬਦਲਣ ਦਾ ਦਬਾਅ ਪਾਇਆ ਜਾ ਰਿਹਾ ਸੀ, ਬੜੇ ਲਾਲਚ ਵੀ ਦਿੱਤੇ ਜਾ ਰਹੇ ਸੀ, ਪਰ ਉਹਨਾਂ ਨੇ ਈਨ ਨਹੀਂ ਮੰਨੀ ਔਰ ਆਪਣੇ ਧਰਮ ਤੇ ਨਿਰਪੱਖ ਰਹੇ। ਔਰ ਜਿਸ ਕਾਰਨ ਸੂਬਾ ਸਰਹੰਦ ਵੱਲੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਪਰ ਫਿਰ ਵੀ ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ ਔਰ ਉਸੇ ਕੁਰਬਾਨੀ ਨੂੰ, ਉਸੇ ਸ਼ਹਾਦਤ ਨੂੰ ਜਿਹੜੀ ਸੰਗਤ ਉਰੇ ਨਤਮਸਤਕ ਹੋਣ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਸੰਗਤ ਦਾ ਇਕੱਠ ਹੈ ਉਹ ਵੱਧਦਾ ਹੀ ਜਾ ਰਿਹਾ ਹੈ ਔਰ ਕੌਮ ਦੇ ਇਹਨਾਂ ਮਹਾਨ ਸ਼ਹੀਦਾਂ ਨੂੰ, ਛੋਟੇ ਦੋਨੋਂ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਅਤੇ ਮਾਤਾ ਗੁਜਰੀ ਜੀ ਦੀ ਜੋ ਲਾਸਾਨੀ ਸ਼ਹਾਦਤ ਹੈ ਉਸ ਨੂੰ ਸਮਰਪਿਤ ਇਹ ਤਿੰਨ ਰੋਜ਼ਾ ਜੋੜ ਮੇਲ ਜਿਹੜਾ fatehgarh sahib ਦੀ ਧਰਤੀ ਤੇ ਲੱਗਦਾ ਹੈ। ਔਰ ਸੰਗਤ ਇੱਥੇ ਉਸ ਠੰਡ ਨੂੰ ਵੀ ਮਹਿਸੂਸ ਕਰਦੀ ਹੈ, ਉਸ ਸਮੇਂ ਨੂੰ ਵੀ ਮਹਿਸੂਸ ਕਰਦੀ ਹੈ ਵੀ ਜਦੋਂ ਇਹ ਕੁਰਬਾਨੀਆਂ ਹੋਈਆਂ ਸੀ ਤੇ ਉਸ ਵਕਤ ਕਿਹੋ ਜਿਹਾ ਸਮਾਂ ਸੀ। ਉਹੀ ਵਿਰਾਗ ਮਨ ਦੇ ਵਿੱਚ ਲੈ ਕੇ ਉਸੇ ਤਰੀਕੇ ਦੇ ਨਾਲ ਇਹਨਾਂ ਸ਼ਹੀਦਾਂ ਨੂੰ ਨਮਨ ਕਰਦੀ ਹੈ ਵੀ ਤਾਂ ਕਿ ਜਿਹੜਾ ਇਹਨਾਂ ਤੋਂ ਸਿੱਖਿਆ ਮਿਲ ਸਕੇ ਔਰ ਆਪਣੇ ਬੜਿਆਂ ਦੇ ਆਦੇਸ਼ਾਂ ਤੇ ਜਿਹੜਾ ਹੈ, ਜਿਵੇਂ ਉਹਨਾਂ ਦੇ ਦਾਦਾ ਜੀ ਨੇ, ਉਹਨਾਂ ਪਿਤਾ ਜੀ ਨੇ ਜਿਹੜੇ ਉਹਨਾਂ ਨੂੰ ਜਿਹੜੀ ਉਹਨਾਂ ਨੂੰ ਸਿੱਖਿਆ ਦਿੱਤੀ ਸੀ ਉਸ ਤੇ ਪੂਰੇ ਉਤਰੇ ਨੇ ਔਰ ਉਸੇ ਤਰੀਕੇ ਨਾਲ ਹੀ ਨਾ ਮੰਨਦੇ ਹੋਏ ਕੁਰਬਾਨੀ ਦਿੱਤੀ ਹੈ ਔਰ ਬਹੁਤ ਵੱਡੀ ਸ਼ਹਾਦਤ ਇਹ ਮੰਨੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਇਕੱਠ ਜਿਹੜਾ ਹੈ ਇਸੇ ਚੀਜ਼ ਦੀ ਗਵਾਹੀ ਭਰ ਰਿਹਾ। ਲਗਾਤਾਰ ਜਿਹੜਾ ਹੈ ਸੰਗਤ ਇੱਥੇ ਵੱਧਦੀ ਜਾ ਰਹੀ ਹੈ। ਗੁਰਦੁਆਰਾ ਸ੍ਰੀ fatehgarh sahib ਦੇ ਵਿੱਚ ਇਹ ਇਕੱਠ ਹੈ ਇਸ ਟਾਈਮ ਜਿਹੜਾ ਕਿ ਸ਼ਹੀਦਾਂ ਨੂੰ ਨਮਨ ਕਰਨ ਪਹੁੰਚ ਰਹੇ ਹੈ ਔਰ ਲਗਾਤਾਰ ਜਿਸ ਤਰੀਕੇ ਨਾਲ ਸੰਗਤ ਇੱਥੇ ਪਹੁੰਚਦੀ ਹੈ, ਸੰਗਤ ਲਈ ਇੰਤਜ਼ਾਮ ਜਿਹੜੇ ਹੈ ਪ੍ਰਸ਼ਾਸਨ ਵੱਲੋਂ ਵੀ ਕੀਤੇ ਗਏ ਨੇ ਔਰ SGPC ਵੱਲੋਂ ਵੀ ਆਪਣੇ ਤੌਰ ਤੇ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਸੰਗਤ ਨੂੰ ਕੋਈ ਵੀ ਦਿੱਕਤ ਨਾ ਆਵੇ। ਔਰ ਲਗਾਤਾਰ ਕਿਉਂਕਿ ਇਕੱਠ ਹੁਣ ਵੱਧਦਾ ਜਾਣਾ ਹੈ, ਕੱਲ੍ਹ ਤੋਂ ਸਭਾ ਸ਼ੁਰੂ ਹੈ, ਹਜੇ ਸ਼ੁਰੂਆਤ ਦੇ ਸਮੇਂ ਹੀ ਜੇਕਰ ਇੰਨਾ ਇਕੱਠ ਹੈ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਇਹ ਸਭਾ ਸ਼ੁਰੂ ਹੋਏਗੀ ਉਸ ਟਾਈਮ ਇਕੱਠ ਕਿੰਨਾ ਹੋਏਗਾ ਤੇ ਉਸ ਕਾਰਨ ਜਿਹੜੇ ਕੀ ਪ੍ਰਬੰਧ ਕਿਸ ਤਰੀਕੇ ਨਾਲ ਪ੍ਰਬੰਧ ਮੁਕੰਮਲ ਰਹਿੰਦੇ ਨੇ ਕੀ ਹੈ, ਉਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਪਰ ਜਿਹੜਾ ਇਕੱਠ ਹੈ ਲਗਾਤਾਰ ਵੱਧਦਾ ਜਾ ਰਿਹਾ ਔਰ ਪੁਖਤਾ ਪ੍ਰਬੰਧ ਦੇ ਦਾਅਵੇ ਪ੍ਰਸ਼ਾਸਨ ਵੱਲੋਂ ਵੀ ਕੀਤੇ ਗਏ ਨੇ, SGPC ਵੱਲੋਂ ਵੀ ਕੀਤੇ ਗਏ ਨੇ, ਰਹਿਣ ਬਸੇਰੇ ਬਣਾਏ ਗਏ ਨੇ, ਉਸ ਤੋਂ ਇਲਾਵਾ ਪਾਰਕਿੰਗਸ ਦਾ ਇੰਤਜ਼ਾਮ ਕੀਤਾ ਗਿਆ ਹੈ, ਲੰਗਰਾਂ ਦੀ ਵਿਵਸਥਾ ਕੀਤੀ ਗਈ ਹੈ ਔਰ ਦੂਰ ਦਰਾਡੇ ਤੋਂ ਕਿਉਂਕਿ ਸੰਗਤ ਆਉਂਦੀ ਹੈ ਇਸ ਕਾਰਨ ਵੱਡੇ ਇੰਤਜ਼ਾਮ ਜਿਹੜੇ ਹੈ ਸੰਗਤ ਲਈ ਕੀਤੇ ਗਏ ਨੇ। ਸ਼ੈਲਟਰ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਤਾਂ ਕਿ ਜਿਹੜੀ ਸੰਗਤ ਹੈ ਉਹ ਇੱਥੇ ਪਹੁੰਚੇ ਔਰ ਇਹਨਾਂ ਜਿਹੜੇ ਸ਼ਹੀਦਾਂ ਨੂੰ ਉਹ ਨਮਨ ਕਰ ਸਕੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਸਿਜਦਾ ਕਰ ਸਕੇ। ਔਰ ਲਗਾਤਾਰ ਸੰਗਤ ਦਾ ਤੁਸੀਂ ਵੱਧਦਾ ਹੋਇਆ ਇਕੱਠ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲਗਾਤਾਰ ਵੱਧ ਰਿਹਾ। ਇਹ ਜਿਹੜਾ ਇਕੱਠ ਹੈ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਤੇ ਲਗਾਤਾਰ ਐਸੇ ਤਰੀਕੇ ਨਾਲ ਦੇਰ ਸ਼ਾਮ ਤੱਕ ਜਾਰੀ ਰਹਿੰਦਾ। ਇਸ ਇਸ ਵਿੱਚ ਕਈ ਵੀਆਈਪੀਜ਼ ਵੀ ਆਉਂਦੇ ਨੇ ਔਰ ਉਹ ਵੀ ਇੱਥੇ ਨਤਮਸਤਕ ਹੁੰਦੇ ਨੇ ਔਰ ਉਹਨਾਂ ਦਾ ਵੀ ਇੱਕ ਸਾਈਡ ਤੋਂ ਰਸਤਾ ਰੱਖਿਆ ਹੋਇਆ ਤਾਂ ਕਿ ਸੰਗਤ ਨੂੰ ਕਿਸੇ ਤਰੀਕੇ ਦੀ ਦਿੱਕਤ ਪੇਸ਼ ਨਾ ਆਵੇ, ਕਿਉਂਕਿ ਸੰਗਤ ਜਿਹੜੀ ਹੈ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੀ ਹੈ। ਤੁਸੀਂ ਖੁਦ ਦੇਖ ਸਕਦੇ ਹੋ ਤਸਵੀਰਾਂ, ਇਸ ਜਿਹੜਾ ਹੈ ਸੰਗਤ ਦਾ ਭਾਰੀ ਇਕੱਠ ਗੁਰਦੁਆਰਾ ਸਾਹਿਬ ਪਹੁੰਚਿਆ ਹੋਇਆ ਹੈ। ਦਸ਼ਮ ਪਿਤਾ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਤਿੰਨ ਰੋਜ਼ਾ ਜਿਹੜਾ ਜੋੜ ਮੇਲ ਹੈ ਉਸ ਦੇ ਲਈ ਜਿਹੜੀ ਹੈ ਸੰਗਤ ਇੱਥੇ ਪਹੁੰਚਦੀ ਹੈ। ਜਿਹੜਾ ਕਿਉਂਕਿ ਹੁਣ ਪੋਹ ਦਾ ਮਹੀਨਾ ਜਦੋਂ ਚੜ੍ਹਦਾ ਉਸ ਤੋਂ ਬਾਅਦ ਹੀ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਲਗਾਤਾਰ ਜਿਹੜੀ ਹੈ ਜੋੜ ਮੇਲ ਤੋਂ ਬਾਅਦ ਤੱਕ ਲਗਾਤਾਰ ਸੰਗਤ ਆਉਂਦੀ ਰਹਿੰਦੀ ਹੈ। ਤਿੰਨ ਦਿਨਾਂ ਦੇ ਵਿੱਚ ਤਾਂ ਬਹੁਤ ਭਾਰੀ ਇਕੱਠ ਹੁੰਦਾ, ਪਰ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕੱਲ੍ਹ ਤੋਂ ਜੋੜ ਮੇਲ ਸ਼ੁਰੂ ਹੈ, ਉਸ ਤੋਂ ਪਹਿਲਾਂ ਹੀ ਇਹ ਇਕੱਠ ਜਿਹੜਾ ਹੈ ਇਸ ਗੱਲ ਦੀ ਗਵਾਹੀ ਭਰਦਾ ਕਿ ਕਿੱਡੀ ਵੱਡੀ ਇਹ ਕੁਰਬਾਨੀ ਸੀ, ਕਿੱਡਾ ਵੱਡਾ ਉਸ ਟਾਈਮ ਜ਼ੁਲਮ ਹੋਇਆ ਸੀ ਔਰ ਕਿੱਡੇ ਤਸੀਹੇ ਜਿਹੜੇ ਹੈ ਉਸ ਟਾਈਮ ਚੱਲੇ ਸੀ। ਔਰ ਇਹ ਇਕੱਠ ਜਿਹੜਾ ਹੈ ਇਸ ਗੱਲ ਦੀ ਗਵਾਹੀ ਭਰਦਾ ਔਰ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਲਈ, ਉਹਨਾਂ ਸ਼ਹੀਦਾਂ ਦੇ ਸ਼ਰਧਾ ਸੁਮਨ ਭੇਟ ਕਰਨ ਲਈ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ। ਲਗਾਤਾਰ ਸੰਗਤਾਂ ਦਾ ਆਉਣਾ ਉਰੇ ਜਾਰੀ ਹੈ ਔਰ ਇਹ ਉਹ ਤਸਵੀਰਾਂ ਨੇ ਜਿਹੜੀਆਂ ਗੁਰਦੁਆਰਾ ਸ੍ਰੀ fatehgarh sahib ਦੇ ਵਿਖੇ ਇੱਥੇ ਸਰਹੰਦ ਵਿਖੇ ਹੋਈ।
ਜੀ ਜੀ ਸ਼ੁਕਰੀਆ ਗੁਰਦੀਪ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਕੱਲ ਤੋਂ ਜੋ ਹੈ ਸ਼ਹੀਦੀ ਜੋੜ ਮੇਲ ਇਸ ਦੀ ਸ਼ੁਰੂਆਤ ਹੋ ਰਹੀ ਹੈ, ਤਾਂ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਹੋਵੇਗਾ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਜੋ ਸੰਗਤ ਹੈ ਇੱਥੇ ਸਿਜਦਾ ਕਰਨ ਦੇ ਲਈ ਪਹੁੰਚੇਗੀ। ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ।